ਆ ਲੋ ਜੀ, ਵਾਪਸੀ ਤੇ ਸਾਡਾ ਟਾਇਰ ਹੋ ਗਿਆ ਪੈਂਚਰ ਮੋਟਰਸਾਈਕਲ ਦਾ। ਗੱਲ ਕਰ ਅਸੀਂ ਐਂ ਦੱਬਤਾ, ਹੁਣ ਉੱਥੇ ਜਾ ਕੇ ਲਵਾਵਾਂਗੇ ਪੈਂਚਰ। ਦੇਖੀ ਸੱਟ ਨਾ ਮਾਰੀ, ਡਿੱਕੜੋਲੇ ਜੇ ਖਾਂਦਾ।
ਕਾਹਲੀ ਬਾਹਲੀ ਸੀ ਉਦਾਂ ਹੀ ਮੈਨੂੰ।
ਹਾਂਜੀ ਬਾਈ ਜੀ, ਹੁਣ ਆਪਾਂ ਆ ਗਏ ਆ ਪਿੰਡ ਬੁਰਜ ਗਿੱਲ, ਰਾਮਪੁਰਾ ਫੂਲ ਤੋਂ ਸਲਾਬਤਪੁਰੇ ਨੂੰ ਰੋਡ ਜਾਂਦਾ। ਤੁਸੀਂ ਦੇਖ ਸਕਦੇ ਹੋ ਮੇਰੀ ਬੈਕ ਸਾਈਡ ਤੇ ਰੋਡ ਹੈ। ਆਪਾਂ ਪਹੁੰਚ ਚੁੱਕੇ ਹਾਂ ਉਹ ਵਿਰਾਸਤੀ ਘਰ ਦੇ ਵਿੱਚ, ਜੋ ਪਿੰਡ ਬੁਰਜ ਗਿੱਲ ਦੇ ਸਰਪੰਚ ਸਵਰਨ ਸਿੰਘ ਸ਼ੇਰਗਿੱਲ ਨੇ ਬਣਵਾਇਆ, ਆਪਣੀ ਜ਼ਮੀਨ ਦੇ ਵਿੱਚ ਬਣਵਾਇਆ ਹੋਇਆ, ਜਿਸ ਨੇ ਪੁਰਾਣੀ ਵਿਰਾਸਤ ਸਾਂਭ ਕੇ ਰੱਖੀ ਹੋਈ ਹੈ ਖਰਚ ਕਰਕੇ, ਜੋ ਕਿ ਅੱਜ ਕੱਲ੍ਹ ਦਾ ਨੌਕੀ ਨੌਜਵਾਨੀ ਪੀੜ੍ਹੀ ਭੁੱਲ ਚੁੱਕੀ ਆ। ਆਖਦੇ ਹੁੰਦੇ ਆ ਜਿਹੜੀਆਂ ਕੌਮਾਂ ਮਰ ਜਾਂ ਉਹ ਕੌਮਾਂ ਮਰ ਜਾਂਦੀਆਂ ਹੁੰਦੀਆਂ ਜਿਹੜੀਆਂ ਕੌਮਾਂ ਆਪਣੇ ਵਿਰਸਾ ਸੱਭਿਆਚਾਰ ਭੁੱਲ ਚੁੱਕੀਆਂ ਹੁੰਦੀਆਂ। ਸੋ ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਅੱਗੇ ਚੱਲਦੇ ਹਾਂ, ਵਿੱਚ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ ਕੀ ਕੀ ਸਾਂਭ ਕੇ ਰੱਖਿਆ, ਪੁਰਾਣਾ ਸੱਭਿਆਚਾਰ ਵੀਡੀਓ ਸਾਂਭ ਕੇ ਰੱਖਿਆ ਹੋਇਆ, ਪੂਰਾ ਕਲਚਰ ਸਾਂਭ ਕੇ ਰੱਖਿਆ ਹੋਇਆ, ਜਿਹਦਾ ਕੋਈ ਮੁੱਲ ਹੀ ਨਹੀਂ ਪਰ ਵਿਰਸੇ ਦਾ, ਕਿਉਂਕਿ ਸ਼ੌਂਕ ਦੇ ਤਾਂ ਹਰ ਇੱਕ ਦੇ ਮੁੱਲ ਹੁੰਦੇ ਆ। ਸੋ ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਪੂਰਾ ਸਾਰਾ ਕੁਝ ਦਿਖਾਉਂਦੇ ਹਾਂ ਚੱਲ ਕੇ ਅੱਗੇ ਜੀ ਬਾਈ। ਚਲੋ ਹੁਣ ਆਪਾਂ ਤੁਹਾਨੂੰ ਅੱਗੇ ਚੱਲਦੇ ਹਾਂ। ਪੂਰੀ ਹਵੇਲੀ ਆ, ਵਿਰਾਸਤੀ ਘਰ ਬਣਾਇਆ ਜੋ ਹਵੇਲੀ ਟਾਈਪ ਬਣਾਇਆ ਸਾਰਾ ਕੁਛ। ਚੱਲਦੇ ਹਾਂ ਆਪਾਂ ਅੰਦਰ, ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਕਿ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਪੁਰਾਣੇ ਸੱਭਿਆਚਾਰ, ਪੁਰਾਣੇ ਕਲਚਰ ਦੀਆਂ। ਸੋ ਬਣੇ ਰਹੋ ਵੀਡੀਓ ਦੇ ਨਾਲ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੀਡੀਓ ਨੂੰ ਵਾਚ ਕਰਿਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਪੁਰਾਣਾ ਵਿਰਸਾ, ਪੁਰਾਣਾ ਸੱਭਿਆਚਾਰ ਕੀ ਹੁੰਦਾ ਸੀ। ਆਓ ਚੱਲਦੇ ਹਾਂ। ਹਾਂਜੀ, ਤੁਸੀਂ ਆਹ ਦੇਖ ਸਕਦੇ ਹੋ, ਨਾ ਕਾਵਾਂ ਨਾ ਬੋਲ ਬਨੇਰੇ, ਥੱਲੇ ਹੌਂਕੇ ਹਾਵਾਂ ਨੇ, ਬਿਨ ਦੱਸੇ ਜੋ ਤੁਰ ਗਏ ਸੱਜਣ, ਇਹ ਉਹਨਾਂ ਦੀਆਂ ਥਾਵਾਂ ਨੇ। ਸ਼ਹਿਰੋ ਸ਼ਹਿਰੀ ਦੇ ਵੀ Punjabi maa boli ਨੂੰ ਸਾਂਭ ਕੇ ਰੱਖਿਆ। ਆਹ ਦੇਖੋ ਪੁਰਾਣੇ ਸਿੱਕੇ, ਅਲੱਗੋ ਅਲੱਗ ਸੰਨ ਦੇ ਸਿੱਕੇ ਨੇ ਜੋ ਇੰਡੀਆ ਦੇ ਸਾਂਭ ਕੇ ਰੱਖੇ ਹੋਏ ਨੇ ਬਾਈ ਨੇ। ਸੋ ਇੱਧਰ ਚੱਲਦੇ ਹਾਂ ਆਪਾਂ, ਇੱਧਰ ਅੱਡੋ ਅਲੱਗ ਅਲੱਗੋ ਅਲੱਗ ਦੇਸ਼ਾਂ ਦੇ ਨੋਟ ਨੇ। ਇਹ ਆਹ ਦੇਖ ਸਕਦੇ ਹੋ, ਆਹ ਆਪਣੇ ਇੰਡੀਆ ਦੇ ਪੁਰਾਣੇ ਉਹੀ ਨੋਟ, ਦਸਾਂ ਦਾ ਪੁਰਾਣਾ ਨੋਟ, ਇੱਕ ਰੁਪਈਏ, ਦੋ ਰੁਪਈਏ, ਪੰਜ ਰੁਪਈਏ। ਉਹ ਸਰਪੰਚ ਸਾਹਿਬ ਦੀ ਫੋਟੋ ਆ। ਆਹ ਬਾਈ ਪਿਆ ਬਜ਼ੁਰਗ ਇੱਥੇ। ਆਹ ਦਰਵਾਜ਼ੇ ਦੀ ਲੁੱਕ ਬਣੀ ਹੋਈ ਹੈ ਜਿੱਥੇ ਆਪਾਂ ਅਕਸਰ ਹੀ ਕੁੜੀਆਂ ਚਿੜੀਆਂ ਨਿੱਕੇ ਬੱਚੇ ਪੀਂਘਾਂ ਪਾ ਕੇ ਝੂਟਦੇ ਹੁੰਦੇ ਸੀਗੇ। ਆਹ ਦੇਖ ਸਕਦੇ ਹੋ ਬਈ ਪੁਰਾਣਾ ਸੱਭਿਆਚਾਰ, ਪਿੱਤਲ ਦੇ ਭਾਂਡੇ ਸਾਰਾ। ਬਈ ਜਿਹੋ ਜਿਹਾ ਬਾਈ ਨੇ ਵਿਰਾਸਤੀ ਘਰ, ਉਹੋ ਜਿਹਾ ਬਾਈ ਦਾ ਸੁਭਾਅ ਵੀ ਨਿੱਘਾ ਹੈਗਾ, ਮਿਲਣਸਾਰ ਬਾਈ ਸਰਪੰਚ ਸਵਰਨ ਸਿੰਘ ਗਿੱਲ, ਜਿਨ੍ਹਾਂ ਨੇ ਬਾਈ ਨੇ ਆਪਣੀ ਪੈਲੀ 'ਤੇ ਪੁਰਾ ਸ਼ੌਂਕ ਨੂੰ ਸਾਂਭ ਕੇ ਰੱਖਿਆ ਹੋਇਆ, ਠੀਕ ਹੈ ਨਾ, ਪੈਸੇ ਖਰਚ ਕੇ। ਫਰੀ ਆ ਸਭ ਕੁਛ ਬਾਈ, ਕੋਈ ਪੈਸਾ ਨਹੀਂ, ਕੋਈ ਮੁੱਲ ਨਹੀਂ। ਆਓ ਜ਼ਰੂਰ ਵਿਜ਼ਿਟ ਕਰਕੇ ਪੁਰਾਣੇ ਕਲਚਰ, ਪੁਰਾਣੇ ਸੱਭਿਆਚਾਰ ਨਾਲ ਜੁੜੋ।
ਠੀਕ ਹੈ।
ਤੁਹਾਨੂੰ ਅੰਦਰ ਵੀ ਦਿਖਾਵਾਂਗੇ ਪੁਰਾਣੇ ਸ- ਸਰਪੰਚ ਸਾਹਿਬ ਜਿਨ੍ਹਾਂ ਨੇ ਜਗ੍ਹਾ ਬਣਾਈ ਹੋਈ ਹੈ, ਚਾਹ ਲੈ ਕੇ ਆਏ ਸੀ ਸਾਡੇ ਖਾਤਰ। ਚਾਹ ਪੀਣੇ, ਚਾਹ ਪੀਣ ਤੋਂ ਬਾਅਦ ਬਣਾਉਂਦੇ ਆ ਪੁਰਾਣੀਆਂ ਚਾਟੀਆਂ ਮਧਾਣੀਆਂ ਜੋ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਭੁੱਲ ਹੀ ਗਈਆਂ ਨੇ। ਨਵੀਂ ਟੈਕਨੋਲੋਜੀ ਨੇ ਸਾਡਾ ਸਾਰਾ ਸੱਭਿਆਚਾਰ, ਮੋਹ ਪਿਆਰ, ਮੁਹੱਬਤ ਖਾ ਲਿਆ। ਸੋ ਆਹ ਅਲੱਗੋ ਅਲੱਗ ਚੀਜ਼ਾਂ ਸਾਰੀਆਂ ਲਿਖੀਆਂ ਵੀਆਂ ਵੀਆਂ ਨੇ, ਕੀ ਚੀਜ਼ ਕਾਹਦੇ ਲਈ ਹੈ। ਜ਼ਰੂਰ ਇੱਥੇ ਵਿਜ਼ਿਟ ਕਰਿਓ, ਰਾਮਪੁਰਾ ਫੂਲ ਤੋਂ ਸਲਾਬਤਪੁਰੇ ਰੋਡ 'ਤੇ ਭਾਈ ਰੂਪੇ ਦੇ ਨਜ਼ਦੀਕ ਪਿੰਡ ਬੁਰਜ ਗਿੱਲ, ਓਪੋਜਿਟ ਦੋ ਪੈਲਸ ਹੈ, ਉੱਥੇ ਜ਼ਰੂਰ ਆਇਓ। ਵਿਰਾਸਤੀ ਘਰ ਬਣਿਆ, ਫ੍ਰੀ ਵਿਰਾਸਤੀ ਘਰ ਹੈ ਇਹ, ਕੋਈ ਪੈਸਾ ਨਹੀਂ। ਪ੍ਰੀ ਵੈਡਿੰਗ ਸ਼ੂਟ ਕਰੋ, ਕੋਈ ਵੀ ਸ਼ੂਟ ਕਰੋ, ਦੇਖਣ ਜ਼ਰੂਰ ਆਇਓ, ਆਪਣੇ ਬੱਚਿਆਂ ਨੂੰ ਦਿਖਾਇਓ ਤਾਂ ਕਿ ਅੱਜ ਕੱਲ੍ਹ ਦੀ ਜਿਹੜੀ ਇਹ ਨੌਜਵਾਨ ਪੀੜ੍ਹੀ ਆਪਣੇ ਸਮ ਵਿਰਸੇ ਨੂੰ ਭੁੱਲਦੀ ਜਾਂਦੀ ਆ, ਦੁਬਾਰਾ ਫਿਰ Punjab ਨੂੰ ਪਰਤੇ, ਬਾਹਰ ਗਏ ਲੋਕ ਫਿਰ ਦੁਬਾਰਾ Punjab ਨੂੰ ਪਰਤਣ, ਤਾਂ ਕਿ ਜਿਹੜੀਆਂ ਕੌਮਾਂ ਅਕਸਰ ਉਹੀ ਜਿਉਂਦੀਆਂ ਰਹਿ ਜਾਂਦੀਆਂ ਨੇ ਜਿਹਨੇ ਆਪਣਾ ਸੱਭਿਆਚਾਰ, ਆਪਣਾ ਵਿਰਸਾ ਬਚਾ ਕੇ ਰੱਖਦੀਆਂ ਨੇ। ਜਾਂ ਇੱਕ ਪੁਰਾਣੇ ਸਮੇਂ 'ਚ ਖੇਡ ਹੁੰਦੀ ਹੁੰਦੀ ਸੀ, ਆਹ ਦੇਖਦਾ ਅਤੇ ਆਹ ਚੀਜ਼ਾਂ ਨੂੰ ਤਾਂ ਕੋਈ ਨਹੀਂ ਭੁੱਲਿਆ ਹੋਣਾ। ਬੰਟੇ, ਗੋਲੀਆਂ ਕੱਚ ਦੀਆਂ। ਚਾਹ ਪੀ ਲਈਏ ਬਾਈ, ਉਹ ਤੋਂ ਬਾਅਦ ਕਰਦੇ ਹਾਂ vlog ਦੀ ਸਟਾਰਟਿੰਗ। ਹਾਂਜੀ ਬਾਈ ਜੀ, ਆਹ ਤੁਸੀਂ ਦੇਖ ਲਓ ਕਿਵੇਂ ਪੁਰਾਣੇ ਗੇਟ ਆ ਇਹ। ਪਹਿਲਾਂ ਅਕਸਰ ਹੀ ਅੱਜ ਕੱਲ੍ਹ ਦੇ ਗੇਟਾਂ ਨਾਲੋਂ ਬਹੁਤ ਜ਼ਿਆਦਾ ਮਜ਼ਬੂਤ ਗੇਟ ਨੇ ਇਹ। ਆਹ ਹੁੰਦੇ ਸੀਗੇ ਘੱਗਰੀ, ਘੱਗਰੇ ਵੀ ਗਈਆਂ, ਫੁਲਕਾਰੀਆਂ ਵੀ ਗਈਆਂ, ਪੁਰਾਣੇ ਸੰਦੂਕ, ਘੱਗਰੇ, ਫੁਲਕਾਰੀਆਂ, ਆਹ ਜੈਕਟਾਂ ਨੇ। ਆਹ ਪੁਰਾਣਾ ਟੀ ਵੀ ਆ ਬਈ, ਅਕਸਰ ਹੀ ਆਪਾਂ ਉਦੋਂ ਦੇਖਦੇ ਹੁੰਦੇ ਸੀਗੇ, ਠੀਕ ਹੈ ਨਾ, ਡੀ ਡੀ Punjabi ਚੱਲਦਾ ਹੁੰਦਾ। ਸੋ ਇੱਕ ਗੱਲ ਮੈਂ ਦੱਸਦਾ, ਜਿਹੜੀ ਹੁਣ ਸਾਡੇ ਵਾਲੀ ਪੀੜ੍ਹੀ ਹੈ, ਇਸ ਪੀੜ੍ਹੀ ਨੇ ਦੋਨੇ ਯੁੱਗ ਦੇਖ ਲਏ। ਮੰਨ ਕੇ ਆਪਣਾ ਬਚਪਨ 'ਚ ਪੁਰਾਣਾ ਵਿਰਾਸਤ ਵਾਲਾ Punjab ਵੀ ਦੇਖ ਲਿਆ, ਜਿਹੜਾ ਹੁਣ ਝਲਕ ਫਲਕ ਡੁਪਲੀਕੇਟ ਰੰਗ ਦੇ ਵਿੱਚ ਆ Punjab, ਉਹ ਵੀ ਦੇਖ ਦੇਖੀ ਜਾਂਦੇ ਹਾਂ। ਸੋ ਆਹ ਫੋਨ ਹੈ ਬਈ ਪੁਰਾਣਾ, ਅਕਸਰ ਹੀ ਤੁਸੀਂ ਦੇਖਿਆ ਹੋਊਗਾ ਪੁਰਾਣੇ ਬਜ਼ੁਰਗ ਜੋ ਪਿੰਡ ਦੇ ਆਪਣੇ ਘਰ ਦਾ ਮੋਹਤਬਰ ਬਜ਼ੁਰਗ ਹੁੰਦਾ ਸੀ, ਅਕਸਰ ਹੀ ਉੱਥੇ ਹੁੰਦਾ ਸੀ ਇਹ ਫੋਨ ਜਾਂ ਮੰਜਾ ਜਿਵੇਂ ਡਿਹਾ ਇੱਦਾਂ ਹੀ ਹੁੰਦਾ ਸੀਗਾ। ਇੱਕ ਕਮਰਾ ਹੁੰਦਾ ਸੀ, ਉਹਦੇ ਵਿੱਚ ਟੀ ਵੀ ਲੱਗਿਆ, ਸਾਰਾ ਪਰਿਵਾਰ ਇਕਜੁੱਟ ਹੋ ਕੇ ਬੈਠਦਾ। ਆਹ ਪੁਰਾਣੀਆਂ ਮੈਡਲ ਵਗੈਰਾ ਰੱਖੇ ਹੋਏ ਨੇ, ਬਾਈ ਸਰਪੰਚ ਦੇ ਪਰਿਵਾਰ ਦੀਆਂ ਫੋਟੋਆਂ ਹੋਣਗੀਆਂ ਜੋ ਆਰਮੀ ਦੇ ਵਿੱਚ ਹੋਣੇ ਆ। ਸੋ ਆਹ ਪੁਰਾਣੀ ਉਹ ਫੌਜ ਦੇ ਵਿੱਚ ਵੀ ਹੁੰਦੀ ਆ, ਅਕਸਰ ਬਾਹਰ ਵੀ ਹੁੰਦੀ ਆ, ਪਾਣੀ ਵਾਲੀ ਥਰਮੋਸ ਆ ਜੋ ਠੰਡਾ ਪਾਣੀ ਰੱਖਦੀ ਹੈ। ਆਹ ਗਾਂਧੀ ਚਰਖਾ ਬਾਈ ਇਹ, ਹਾਂ ਤੁਸੀਂ ਦੇਖ ਸਕਦੇ ਹੋ, ਇਹ ਐਂ ਚੱਲਦਾ ਹੁੰਦਾ, ਨੱਬੇ ਸਾਲ ਪਹਿਲਾਂ ਦਹਾਕੇ ਦਾ ਚਰਖਾ ਹੈਗਾ, ਠੀਕ ਹੈ ਨਾ। ਹੁਣ ਆਪਾਂ ਅੱਗੇ ਚੱਲਦੇ ਹਾਂ। ਆਹ ਸੁਰਮੇਦਾਨੀਆਂ, ਪੁਰਾਣੀਆਂ ਸੁਰਮੇਦਾਨੀਆਂ ਜੋ ਪਿੱਤਲ ਦੀਆਂ ਹੋਇਆ ਕਰਦੀਆਂ ਸੀਗੀਆਂ, ਤੁਸੀਂ ਦੇਖ ਸਕਦੇ ਹੋ। ਪੁਰਾਣੇ ਆਲੇ ਆ ਹੁੰਦੇ ਇੱਦਾਂ ਹੀ, ਪੁਰਾਣਾ ਛੱਪਰ ਵਗੈਰਾ ਇੱਦਾਂ ਪਾਏ ਸੰਨ ਪਾਈ ਹੁੰਦੀ ਸੀਗੀ। ਸੋ ਆਪਾਂ ਚੱਲਦੇ ਹਾਂ। ਆਹ ਪੁਰਾਣੇ ਖੂੰਡੇ ਆ ਗਏ ਵੀ ਜਿਹੜੇ ਪਹਿਲਾਂ ਹੀ ਅਕਸਰ ਹੀ ਇੱਦਾਂ ਹੀ ਆਲ੍ਹਣੇ ਆਦੇ ਹੁੰਦੇ। ਸਭ ਤੋਂ ਮਿਹਨਤੀ ਪੰਛੀ ਆ ਵਿਜੜਾ ਜਿਹੜਾ ਆਪਦੇ ਆਲ੍ਹਣੇ ਨੂੰ ਬਹੁਤ ਹੀ ਬਰੀਕੀ ਦੇ ਨਾਲ ਪਰੋ ਕੇ ਬਣਾਉਂਦਾ, ਬਹੁਤ ਹੀ ਮਿਹਨਤ ਦੇ ਨਾਲ ਬਣਾਉਂਦਾ, ਠੀਕ ਆ। ਉਹ ਚਿੜੀਆਂ ਵੀ ਜਿਹੜੇ ਆਲ੍ਹਣੇ ਉਵੇਂ ਬਣਤਰ ਦਿਖਾਈ ਹੋਈ ਆ। ਸੋ ਇਹ ਸਭ ਚੀਜ਼ਾਂ ਹੁਣ ਅਲੋਪ ਹੁੰਦੀਆਂ ਜਾ ਰਹੀਆਂ ਨੇ Punjab ਦੇ ਵਿੱਚੋਂ। ਪਹਿਲਾਂ ਮੈਂ ਅਕਸਰ ਹੀ ਗੱਲ ਕਰਦਾ ਹੁੰਦਾ, ਸਿਆਣਿਆਂ ਦੀਆਂ ਗੱਲਾਂ ਨੇ ਵੀ ਜਿਹੜੀ ਕੌਮ ਦੀ ਮੰਨ ਕੇ ਚੱਲੋ, ਜਿਹੜੀ ਕੌਮ ਦੀ ਭਾਸ਼ਾ ਮਰ ਜੇ, ਜਿਹੜੀ ਕੌਮ ਦਾ ਸੱਭਿਆਚਾਰ ਮਰ ਜੇ, ਉਹ ਕੌਮ ਮਰ ਜਾਂਦੀ ਹੁੰਦੀ ਹੈ। ਤਾਂ ਸਟਾਰ ਦੇਖੋ ਤੁਸੀਂ, ਪੁਰਾਣੇ ਪੱਖੇ ਇੱਦਾਂ ਹੁੰਦੇ ਸੀ, ਆਹ ਦੇਖ ਸਕਦੇ ਹੋ ਤੁਸੀਂ ਛੱਤ 'ਤੇ ਲੱਗੇ ਇੱਦਾਂ। ਇਹ ਅਕਸਰ ਹੀ ਜ਼ਿਆਦਾਤਰ ਚੌਧਰੀਆਂ ਚੌਧਰੀਆਂ ਦੇ ਹੁੰਦੇ ਪਹਿਲਾਂ ਤਕੜੇ। ਆਟਾ ਚੱਕੀਆਂ ਹੋ ਗਈਆਂ ਹੱਥਾਂ ਵਾਲੀਆਂ, ਚਰਖੇ ਛੋਟੇ, ਉਹ ਚਰਖੇ ਫਿਰ ਆਟਾ ਚੱਕੀਆਂ। ਆਹ ਤੁਸੀਂ ਦੇਖ ਸਕਦੇ ਹੋ, ਹਰ ਇੱਕ ਚੀਜ਼ ਨਾਲ ਲਿਖੀ ਹੋਈ ਆ ਬਾਈ, ਠੀਕ ਹੈ। ਜੇ ਵਿੱਚ ਚੀਜ਼ਾਂ ਦਾ ਮੈਨੂੰ ਵੀ ਨਹੀਂ ਪਤਾ, ਠੀਕ ਹੈ ਨਾ। ਹਰ ਇੱਕ ਚੀਜ਼ ਨਾਲ ਲਿਖੀ ਹੋਈ ਆ। ਜਿਉਣਾ ਮੋੜ ਫਿਲਮਾਂ ਦਾ ਦੌਰ ਸੀ ਉਸ ਸਮੇਂ, ਆਖਦੇ ਹੁੰਦੇ ਆ ਲੰਬੂ ਦੀ ਲੈ ਕੇ ਆਉਣੀ, ਨਿੰਮੋ ਫਿਲਮ ਲੈ ਕੇ ਆਉਣੀ ਹੈ, ਜਿਉਣਾ ਮੋੜ। ਵੀ ਸੀ ਆਰ ਬਹੁਤ ਨੇ ਦੇਖਿਆ ਹੋਣਾ। ਵੀ ਸੀ ਆਰ ਦੇਖਣ ਲਈ ਸਾਰਾ ਪਿੰਡ ਇੱਕ ਇੱਕ ਥਾਂ ਇਕੱਤਰ ਹੋ ਜਾਂਦਾ। ਜੇ ਕੋਈ ਨਹੀਂ ਦਿਖਾਉਂਦਾ ਤਾਂ ਅਗਲਾ ਤਾਰਾਂ 'ਤੇ ਸਿੱਟ ਕੇ ਸੌ ਹੀਲੇ ਵਸੀਲੇ ਕਰਦਾ ਅਗਲਾ। ਆਹ ਡੈਕ ਰੀਲਾਂ, ਠੀਕ ਹੈ ਨਾ, ਆਹ ਦੇਖ ਸਕਦੇ ਹੋ ਤੁਸੀਂ ਬਾਈ ਨੇ ਕਿਵੇਂ ਸਾਂਭ ਕੇ ਰੱਖਿਆ ਹੋਇਆ ਵਿਰਾਸਤ ਨੂੰ। ਆਹ ਟੀ ਵੀ ਆ, ਅਕਸਰ ਹੀ ਪੁਰਾਣੀਆਂ ਬੁੜੀਆਂ ਜਿਹੜੀਆਂ ਹੁੰਦੀਆਂ ਸੀਗੀਆਂ, ਆਹ ਇੱਦਾਂ ਬਣਤਾਂ ਬੁਣਤਾਂ ਬੁਣਦੀਆਂ, ਪਸ਼ਮ ਦੇ ਧਾਗੇ ਦੇ ਸਜਾਵਟਾਂ ਬਣਾਉਂਦੀਆਂ, ਇੱਦਾਂ ਫੁੱਲ ਬੂਟੇ ਬਣਾਏ ਜਾਂਦੇ, ਜਿਹੜੀਆਂ ਅੱਜ ਕੱਲ੍ਹ ਨਕਲੀ ਆਰਟੀਫਿਸ਼ੀਅਲ ਹੁਣ ਹੋਰ ਹੀ ਹੋ ਗਏ। ਆਹ ਤਵੇ ਆ ਗਏ ਸੀ, ਆਹ ਟੇਪਾਂ, ਆਹ ਪੁਰਾਣੀ ਟੇਪ ਸਭ ਨੇ ਦੇਖੀ ਹੋਣੀ ਆ, ਜੋ ਰੇਡੀਓ ਆ ਗਿਆ, ਵੋਕਮੈਨ ਆ ਗਈ। ਆਹ ਇਕੱਲੀ ਇਕੱਲੀ ਚੀਜ਼ ਦੇ ਨਾਲ ਇਕੱਲੀ ਇਕੱਲੀ ਚੀਜ਼ ਲਿਖੀ ਹੋਈ ਹੈ। ਸੋ ਆਪਾਂ ਚੱਲਦੇ ਹਾਂ ਅੱਗੇ ਵੀ ਬੜੀਆਂ ਚੀਜ਼ਾਂ ਨੇ ਤੁਹਾਨੂੰ ਦਿਖਾਉਂਦੇ ਹਾਂ। ਅਕਸਰ ਹੀ ਬਚਪਨ ਦੇ ਵਿੱਚ ਅਸੀਂ ਤਾਂ ਕਰਦੇ ਰਹੇ ਹਾਂ, ਜੇ ਕਿਸੇ ਨੇ ਬਚਪਨ 'ਚ ਫੜੀਆਂ ਚਿੜੀਆਂ ਦੇਖ ਲਓ, ਚਿੜੀਆਂ ਕਬੂਤਰ ਫੜਦੇ ਹੁੰਦੇ ਤੇ ਐਂ ਦੂਰੋਂ ਬਹਿ ਜਾਂਦੇ, ਐਂ ਖਿੱਚਦੇ ਫਿਰ ਰੱਸਾ, ਉਹਦੇ ਥੱਲੇ ਆਲ ਉਹ ਰੋਟੀ ਪਾ ਕੇ ਚਿੜੀਆਂ ਆ ਜਾਂ ਚਿੜੀਆਂ ਫੜਦਾ। ਪੁਰਾਣੇ ਖੂਹ, ਆਹ ਪੁਰਾਣਾ ਖੂਹ ਆ, ਤੁਸੀਂ ਦੇਖ ਸਕਦੇ ਹੋ ਜਿਵੇਂ ਬਣਾ ਕੇ ਇੱਕ ਵਿਰਾਸਤ ਨੂੰ ਜਿਉਂਦਾ, ਵਿਰਸੇ ਨੂੰ ਜਿਉਂਦਾ ਰੱਖਿਆ ਬਾਈ ਨੇ, ਠੀਕ ਹੈ ਨਾ। ਆਪਾਂ ਚੱਲਦੇ ਹਾਂ ਬਾਬੇ ਬਿਸ਼ਨੇ ਦੀ ਬੈਠਕ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇਹ ਹੈ ਬਾਬੇ ਬਿਸ਼ਨੇ ਦੀ ਬੈਠਕ। ਦੂਰੋਂ ਵੀ ਦਿਖਾ ਦੇਣਾ, ਸਰੀ ਕੁੱਲੀ ਟੈਪ। ਅੰਦਰ ਚੱਲ ਕੇ ਦੇਖਦੇ ਹਾਂ ਇਹਦੇ ਵਿੱਚ ਕੀ ਹੈ। ਹਾਂਜੀ, ਇਹ ਆ ਬਾਬੇ ਬਿਸ਼ਨੇ ਦੀ ਬੈਠਕ, ਜਿੱਥੇ ਅਕਸਰ ਹੀ ਬਜ਼ੁਰਗ ਬੈਠਿਆ ਬੂਠਿਆ ਕਰਦੇ ਸਨ। ਆ ਬਾਈ ਦੇ ਆਪਦੀਆਂ ਪੁਰਾਣੀਆਂ ਫੋਟੋਆਂ ਨੇ, ਊਧਮ ਸਿੰਘ ਦੀ ਫੋਟੋ, ਕਰਤਾਰ ਸਿੰਘ ਸਰਾਭੇ ਵਰਗਿਆਂ ਦੀਆਂ ਫੋਟੋਆਂ ਨੇ।
ਆਹ ਤੁਸੀਂ ਦੇਖ ਸਕਦੇ ਹੋ ਵਾਰਸ ਹੀਰ ਸ਼ਾਹ ਦੀ ਗੁਰਮੁਖੀ ਕਿਤਾਬ, ਸਾਰੀਆਂ ਜੋ ਆ ਸਰਪੰਚ ਦੀ ਪਿੰਡ ਦੀ ਸੂਚੀ ਲਾਈ ਵੀ ਆ ਬਾਈ ਨੇ ਆਪਦੇ। ਆਹ ਕਿਤਾਬਾਂ ਪੜ੍ਹਨ ਦਾ ਅਕਸਰ ਹੀ ਸ਼ੌਂਕ ਹੁੰਦਾ ਸੀ ਪਹਿਲਾਂ, ਅਤੇ ਹੁਣ ਤਾਂ ਉਹ ਗਿਆ ਹੀ, ਹੁਣ ਤਾਂ ਮੋਬਾਈਲਾਂ ਜੋਗੀ ਰਹਿ ਗਿਆ। ਦੇਖ ਦੇਖ ਸਕਦੇ ਹੋ ਆਸ ਅੱਜ ਕੱਲ੍ਹ ਅਕਸਰ ਹੀ ਜੋਗੀਆਂ ਕੋਲੇ ਹੁੰਦਾ ਦਵਾਈਆਂ ਦਵਾਈਆਂ ਵਾਲਾ। ਆਹ ਲੈਂਪ ਹੁੰਦਾ ਸੀ ਪੁਰਾਣਾ, ਪੱਖੇ। ਇਹ ਆਹ ਤੁਸੀਂ ਦੇਖਦੇ ਹੋ ਉਹ ਚਿੱਠੀਆਂ ਪੱਤਰ ਪਏ ਆ, ਵਿਆਹ ਦੇ ਸ਼ਾਹੀ ਕਾਰਡ ਆਉਂਦੇ ਹੁੰਦੇ ਸੀਗੇ, ਉਹ ਵਾਲੀਆਂ ਚੀਜ਼ਾਂ। ਮਾਤਾ ਬਲਬੀਰ ਕੌਰ ਸਵਰਗੀ। ਆਹ ਤੁਸੀਂ ਦੇਖ ਸਕਦੇ ਹੋ ਬੜੀ ਸ਼ੌਂਕ ਅਤੇ ਰੀਝਾਂ ਨਾਲ ਬਣਾਈ ਹੋਈ ਚੀਜ਼ ਹੈ ਵਿਰਾਸਤੀ ਘਰ। ਜ਼ਰੂਰ ਆਪਣੇ ਬੱਚਿਆਂ ਨੂੰ ਲੈ ਕੇ ਆਇਓ, ਆਪ ਆ ਕੇ ਦੇਖਿਓ ਜ਼ਰੂਰ, ਤਾਂ ਕਿ ਪਤਾ ਲੱਗੇ ਕਿ ਪਹਿਲਾਂ ਵਾਲਾ Punjab ਕਿਹੋ ਜਿਹਾ ਹੁੰਦਾ ਸੀ ਕਿਹੋ ਅਤੇ ਹੁਣ ਵਾਲਾ Punjab ਕਿਹੋ ਜਿਹਾ। ਆਹ ਬਲਦ ਗੱਡਿਆਂ ਦੀਆਂ ਦੌੜਾਂ ਲਈ ਜੋ ਗੱਡੇ ਆ ਉਹ ਚੀਜ਼ ਆ। ਹੁਣ ਤਾਂ ਵਾਸ਼ਰੂਮ ਹੋ ਗਏ, ਪਹਿਲਾਂ ਗੁਸਲਖਾਨਾ ਹੋਇਆ ਕਰਦੇ ਸਨ। ਆਹ ਉਹ ਗੱਡਾ ਜਿਹਦੇ ਜਦੋਂ ਮੰਨ ਕੇ ਚੱਲੋ ਜੋ ਵੀ ਪਹਿਲਾਂ ਸਾਧਨ ਹੁੰਦੇ ਸੀਗੇ, ਅੱਜ ਦੇ ਉਸ ਸਮੇਂ 'ਚ ਫੋਰਚੂਨਰ ਵੀ ਨਹੀਂ ਰੀਸ ਕਰਦੀ ਸੀ, ਉਸ ਰੂਬੀਕੌਨ ਤੋਂ ਵੀ ਉੱਤੇ ਹੀ ਹੁੰਦਾ ਸੀ ਇਹ ਗੱਡਾ, ਵਿੱਚ ਬਹਿ ਕੇ ਅਕਸਰ ਹੀ ਜਾਇਆ ਕਰਦੇ ਸਨ। ਊਂ ਤਾਂ ਪੈਦਲ ਮਾਰਚ ਤਕੜੇ ਲੋਕ ਜਾਇਆ ਕਰਦੇ ਸਨ। ਆਹ ਤੁਸੀਂ ਦੇਖ ਸਕਦੇ ਹੋ ਇਕੱਲੀ ਇਕੱਲੀ ਚੀਜ਼ ਦੇ ਨਾਲ ਜੇ ਆਪਾਂ ਵੀਡੀਓ ਨੂੰ ਬਣਾਈਏ ਬਹੁਤ ਜ਼ਿਆਦਾ ਲੰਬੀ ਬਣ ਜਾਊਗੀ। ਹਰ ਇੱਕ ਚੀਜ਼ ਦੇ ਨਾਲ ਲਾਲਟੈਨਾਂ ਹੋ ਗਈਆਂ, ਹਰ ਇੱਕ ਚੀਜ਼ ਦੇ ਨਾਲ ਇੱਥੇ ਲਿਖ ਕੇ ਲਾਇਆ ਵਾ। ਜ਼ਰੂਰ ਇੱਥੇ ਆਇਓ ਅਤੇ ਦੇਖ ਕੇ ਜਾਇਓ। ਆਹ ਦੀਵਾ ਉਹ ਆ, ਆਹ ਮਧਾਣੀਆਂ ਤੁਸੀਂ ਦੇਖ ਸਕਦੇ ਹੋ ਦੂਰੋਂ, ਆਹ ਕੁੱਚ ਆ ਗਈ, ਆਹ ਚਰਖੇ ਆ, ਆਹ ਦਰੀਆਂ ਬੁਣਨ ਵਾਲੀ ਆ, ਠੀਕ ਹੈ ਨਾ। ਰਸ ਸਮੇਤ ਕੰਘੀ ਕੱਪੜਾ, ਇਹ ਸਲਾਈਆਂ ਹੋ ਗਈਆਂ। ਇਕੱਲੀ ਇਕੱਲੀ ਚੀਜ਼ ਦੇ ਉੱਪਰ ਇਕੱਲੀ ਇਕੱਲੀ ਚੀਜ਼ ਲਿਖੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਆਹ ਕੁਰਸੀਆਂ ਇੱਕ, ਆਹ ਦੇਖੋ ਊਰੀਆਂ, ਆਹ ਨਾਲ ਹੁੰਦੀ ਸੀ ਅਕਸਰ ਹੀ ਐਂ ਬੁੜੀਆਂ ਦਰੀਆਂ ਬੁਣਦੀਆਂ, ਲੰਘਾਉਂਦੀਆਂ ਕਰਦੀਆਂ। ਪ੍ਰੈਸ ਆ ਗਈ, ਆਹ ਵੀ ਪ੍ਰੈਸ ਆ ਗਈ, ਉਹ ਵੀ ਪ੍ਰੈਸ ਆ ਗਈ। ਪਹਿਲਾਂ ਇਹੋ ਜਿਹੀਆਂ ਪ੍ਰੈਸਾਂ ਹੁੰਦੀਆਂ ਸੀ, ਹੁਣ ਤਾਂ ਸਭ ਕੁਛ ਸੀਗਾ, ਠੀਕ ਹੈ। ਟੈਕਨੋਲੋਜੀ ਨੇ ਸਾਡਾ ਸਾਰਾ ਕੁਛ ਸਿਖਾ ਲਿਆ। ਯੂਰਪ ਦੇ ਵਿੱਚ ਵਗ ਜਾਓ, ਬਾਹਰਲੇ ਦੇਸ਼ਾਂ ਦੇ ਵਿੱਚ ਕਿਸੇ ਥਾਂ ਵਗ ਜਾਓ, ਉਹਨਾਂ ਨੇ ਆਪਣੀ ਵਿਰਾਸਤ ਨੂੰ ਸਾਂਭ ਕੇ ਰੱਖਿਆ, ਜਿਉਂਦੇ ਰੱਖਿਆ ਹੋਇਆ। ਇੰਡੀਆ ਦੀਆਂ ਸਟੇਟਾਂ 'ਚ ਤਕੜੀਆਂ ਕਹਿੰਦੀਆਂ ਕਹਾਉਂਦੀਆਂ ਸਟੇਟਾਂ 'ਚ ਵਗ ਜਾਓ, ਉਹਨਾਂ ਨੇ ਆਪਣੀ ਵਿਰਾਸਤ ਨੂੰ ਸਾਂਭ ਕੇ ਰੱਖਿਆ, ਉਹੀ ਪੁਰਾਣੇ ਵਿਰਾਸਤੀ ਲੋਕ ਨੇ, ਠੀਕ ਹੈ। ਇੱਕ Punjab ਇੱਕੋ ਇਹੋ ਜਿਹਾ ਜਿਹਨਾਂ ਆਪਣੀ ਵਿਰਾਸਤ ਨੂੰ, ਵਿਰਸੇ ਨੂੰ ਟੁੱਟ ਚੁੱਕਿਆ, ਤਾਂ ਹੀ ਇਹ ਇੱਦਾਂ ਦੁੱਖ ਭੋਗਦਾ, ਬਾਹਰ ਨੂੰ ਰੁੱਖ ਕਰ ਲਿਆ। ਨਹੀਂ Punjab ਵਰਗਾ ਦੇਸ਼ ਪੂਰੀ ਦੁਨੀਆ ਦੇ ਵਿੱਚ ਨਹੀਂ ਸੀ। ਜ਼ਰੂਰ ਆਪਦੇ ਦੇਸ਼ ਨੂੰ ਮੁੜੋ, ਆਪਦੇ ਕਲਚਰ ਸੱਭਿਆਚਾਰ ਨਾਲ ਜੁੜਿਓ ਬਾਈ ਬਣ ਕੇ। ਆਹ ਤੁਸੀਂ ਦੇਖ ਸਕਦੇ ਹੋ ਪਹਿਲਾਂ ਤਵੇ ਹੁੰਦੇ ਸੀਗੇ, ਆਹ ਪਏ ਉਹ ਤਵੇ ਜੋ ਰਿਕਾਰਡ ਚੱਲਦੇ ਹੁੰਦੇ ਪੁਰਾਣੇ, ਆਸਾ ਸਿੰਘ ਮਸਤਾਨਾ ਵਰਗੇ, ਨਰਿੰਦਰ ਕੌਰ ਬੀਬਾ, ਸੁਰਿੰਦਰ ਕੌਰ ਵਰਗੀਆਂ ਦੇ ਰਿਕਾਰਡ ਹੁੰਦੇ ਸੀਗੇ। ਆਹ ਜਿੰਦੇ ਨੇ ਬਾਈ, ਆਹ ਤੁਸੀਂ ਦੇਖ ਸਕਦੇ ਹੋ ਕੱਲਾ ਕੱਲਾ ਮੁੱਠੀ ਜਿੰਦਾ, ਹੋਰ ਜਿੰਦੇ। ਆਹ ਕੁਹਾੜੀਆਂ, ਗੰਡਾਸੇ, ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ। ਆਹ ਘੋਟਣੇ ਆ ਗਏ, ਠੀਕ ਹੈ ਨਾ। ਆਹ ਮਿੱਟੀ ਦੀ ਪਰਾਂਤ ਆ ਗਈ।
ਆਹ ਹਲ, ਆਹ ਉਹ ਗੱਡਾ ਹੈ ਜਿਹਦੇ 'ਤੇ ਖੇਤ ਜਾਇਆ ਕਰਦੇ ਸਨ ਜਾਂ ਕਿਸੇ ਸਮੇਂ ਵੀ ਮੇਲਾ ਹੋਇਆ ਕਰਦਾ ਜਾਂ ਨਾਨਕਾ ਮੇਲ ਜਾਇਆ ਕਰਦਾ ਸੀ, ਸੋ ਇਹ ਗੱਡਿਆਂ ਦੇ ਉੱਪਰ ਹੀ ਬਹਿ ਕੇ ਜਾਇਆ ਕਰਦੇ ਸਨ। ਇਹ ਉਹ ਗੱਡੇ ਨੇ। ਆ ਫਿਰ ਉਹੀ ਟੀ ਵੀ ਆ ਗਿਆ। ਆ ਤੁਸੀਂ ਦੇਖ ਸਕਦੇ ਹੋ, ਇਹ ਸਾਰੀਆਂ ਪੁਰਾਣੀ ਵਿਰਾਸਤੀ ਚੀਜ਼ਾਂ। ਆਹ ਫਲਾ ਆ ਗਿਆ ਬਈ, ਜੇ ਕਿਸੇ ਨੂੰ ਨਹੀਂ ਵੀ ਪਤਾ ਹੁੰਦਾ ਫਲਾ ਕੀ ਹੁੰਦਾ। ਫਲਾ ਅਕਸਰ ਹੀ ਜਦੋਂ ਪੁਰਾਣੇ ਬਜ਼ੁਰਗ ਹੁੰਦੇ, ਤਾਂ ਮੈਂ ਵੀ ਸੁਣਿਆ ਗਾ, ਪੁਰਾਣੇ ਬਜ਼ੁਰਗ ਦਾਣੇ ਇਕੱਠੇ ਕਰਦੇ ਹੁੰਦੇ ਬਲਦਾਂ ਮਗਰ ਪਾ ਕੇ, ਉਹ ਇਹਨਾਂ ਨੂੰ ਦਾਣੇ ਇਕੱਠੇ ਕਰਦੇ, ਇਹਦੇ ਨਾਲ ਵਿੱਚ ਕੰਡੇ ਲੱਗੇ ਹੁੰਦੇ ਨਾਲ ਦਾਣੇ ਇਕੱਠੇ ਹੋ ਜਾਂਦੇ। ਠੀਕ ਹੈ। ਆਹ ਤੁਸੀਂ ਦੇਖ ਸਕਦੇ ਹੋ ਸਾਨਣਾ, ਦੇਸੀ ਸਾਨਣਾ ਹੈਗਾ। ਜੇ ਪੂਰੀ ਬਰੀਕੀ ਨਾਲ, ਪੂਰੀ ਗੌਰ ਨਾਲ ਚੀਜ਼ ਦੇਖਣੀ, ਇੱਥੇ ਆ ਕੇ ਪੜ੍ਹਿਓ, ਇੱਥੇ ਜ਼ਰੂਰ ਆਇਓ, ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਪਤਾ ਲੱਗੂਗਾ। ਆਹ ਹਲ ਨੇ ਪੁਰਾਣੇ ਸਮੇਂ ਦੇ, ਜਦੋਂ ਬਲਦਾਂ ਮਗਰ, ਊਠਾਂ ਮਗਰ ਪਾ ਕੇ ਜੋ ਮੰਨ ਕੇ ਚੱਲੋ ਆਪਣੇ ਖੇਤੀ ਕਰਿਆ ਕਰਦੇ ਸਨ। ਉਦੋਂ ਲੋਕ ਸੌਖੇ ਵੀ ਸੀਗੇ, ਕਿਰਤੀ ਵੀ ਸੀਗੇ, ਮਿਹਨਤੀ ਵੀ ਸੀਗੇ, ਬਿਮਾਰੀਆਂ ਠਮਾਰੀਆਂ ਤੋਂ Punjab ਬਚਿਆ ਵਾ ਸੀ। ਅੱਜ ਦੇ ਦੌਰ ਨਾਲੋਂ ਸੌਖੇ ਸੀਗੇ। ਮੁਸੀਬਤਾਂ ਤਾਂ ਉਦੋਂ ਵੀ ਆਉਂਦੀਆਂ ਸੀ। ਅੱਜ ਜਿਵੇਂ ਆਪਾਂ ਕਹਿ ਦਿੰਦੇ ਹਾਂ, ਵਿਦੇਸ਼ਾਂ ਨੂੰ ਰੁੱਖ ਕਰ ਲੈਂਦੇ ਹਾਂ ਵੀ ਅੱਜ ਮੁਸੀਬਤਾਂ ਮੁਸੀਬਤਾਂ ਆਪਾਂ ਆਪਣੇ ਆਪ ਖਰੀਦੀਆਂ। ਇੱਕ ਘਰ 'ਚ ਦੋ ਦੋ ਤਿੰਨ ਤਿੰਨ ਟਰੈਕਟਰ ਖੜ੍ਹਾ ਲਏ, ਉੱਤੋਂ ਕਰਜ਼ਈ ਹੋ ਗਏ। ਸੋ ਮਿਹਨਤ ਤੋਂ ਆਪਾਂ ਪਿੱਛੇ ਹਟ ਗਏ। ਬਾਹਰਲੇ ਹੋਰ ਸਟੇਟਾਂ ਦੇ ਆ ਕੇ, ਯੂਪੀ ਬਿਹਾਰ ਤੋਂ ਆ ਕੇ ਲੋਕ ਮਿਹਨਤ ਕਰਦੇ ਆ। ਫਿਰ ਆਪਾਂ ਕਹਿੰਦੇ ਹਾਂ ਜਦੋਂ ਆਪਾਂ ਖੁਦ ਮਿਹਨਤ ਛੱਡ ਜਾਂਦੇ ਹਾਂ। ਸੋ ਇਹ ਉਹ ਲੋਕਾਂ ਦੀਆਂ ਕਿਰਤੀ ਲੋਕਾਂ ਦੀਆਂ ਚੀਜ਼ਾਂ ਨੇ ਜੋ ਉਸ ਸਮੇਂ ਮਿਹਨਤ ਕਰਦੇ ਨੇ। ਆਹ ਘੋੜੀਆਂ ਨੇ ਜੋ ਊਠਾਂ ਦੇ ਉੱਪਰ ਪਾਈਆਂ ਜਾਂਦੀਆਂ ਸਨ। ਆਹ ਪੰਜਾਲੀ ਆ ਜੋ ਪਾਈ ਜਾਂਦੀ ਸੀ। ਆਹ ਉਹ ਘੋੜੀ ਆ, ਕਾਠੀ ਹੈ, ਜਦੋਂ ਊਠ 'ਤੇ ਆਪਾਂ ਜਾਂਦੇ ਦੋ ਦੋ ਤਿੰਨ ਜਣੇ ਬਹਿ ਜਾਂਦੇ ਸੀਗੇ ਨਾ। ਆਹ ਸਕੂਟਰ ਚੇਤਕ ਆ ਗਿਆ ਬਈ, ਸੰਦੂਖ। ਸੋ ਬੜੀਆਂ ਚੀਜ਼ਾਂ ਬਾਈ ਨੇ, ਸਰਪੰਚ ਨੇ, ਸਵਰਨ ਸਿੰਘ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ, ਠੀਕ ਹੈ ਨਾ। ਆਹ ਮਸ਼ੀਨ ਆ ਗਈ ਬਾਈ, ਜੋ ਹੱਥਾਂ ਲੋਕ ਕਿਰਤ, ਹੁਣ ਤਾਂ ਜਿੰਮ ਜਾਂਦੇ, ਉਦੋਂ ਹੱਥੀਂ ਲੋਕ ਕੰਮ ਕਰਦੇ ਕੰਮ ਕਰਦੇ ਅਤੇ ਨਾਲੇ ਸਰੀਰ ਬਣਿਆ ਰਹਿੰਦਾ, ਨਾਲੇ ਆਪਦੀ ਕਮਾਈ ਹੁੰਦੀ ਨੇ ਹੋਰ ਵੱਧਦੇ। ਉਹ ਅੰਟੀਨਾ ਸਭ ਨੂੰ ਯਾਦ ਹੈ, ਪਹਿਲਾਂ ਅੰਟੀਨੇ ਹੁੰਦੇ, ਉਹ ਸਪੀਕਰ ਲੱਗਦੇ ਅਕਸਰ ਹੀ। ਆਪਾਂ ਕੋਠੇ ਉੱਪਰ ਚੱਲਦੇ ਤੁਹਾਨੂੰ ਦਿਖਾਉਂਦੇ ਹਾਂ। ਉਹਦੇ ਚਿੜੀਆਂ, ਰੱਬ ਵਸਦਾ ਹੁੰਦਾ ਇਹੋ ਜਿਹੇ ਘਰਾਂ ਦੇ ਵਿੱਚ, ਅਕਸਰ ਹੀ ਰੱਬ ਪਰਮਾਤਮਾ ਦਾ ਵਾਸ ਹੋਇਆ ਕਰਦਾ। ਇਹੋ ਜਿਹੀਆਂ ਰੂਹਾਂ ਕਦੇ ਕਦੇ ਮਿਲਦੀਆਂ ਜੋ ਆਪਣੇ ਆਪਦੇ ਪੈਸੇ ਖਰਚ ਕੇ ਇਹੋ ਜਿਹੇ ਵਿਰਸੇ ਨੂੰ ਸਾਂਭ ਕੇ ਰੱਖਦੀਆਂ ਨੇ, ਠੀਕ ਹੈ ਨਾ। ਆਪਾਂ ਇੱਥੋਂ ਫੇਰ ਥੱਲੇ ਨੂੰ ਝਲਕ ਦਿਖਾ ਦਈਏ ਤੁਹਾਨੂੰ ਇਹ ਚੀਜ਼ ਦੀ। ਆਓ, ਹਾਂਜੀ, ਇਹ ਆ ਚੁਬਾਰਾ। ਅਕਸਰ ਹੀ ਹਵੇਲੀਆਂ, ਪੁਰਾਣੀਆਂ ਹਵੇਲੀਆਂ ਹੋਇਆ ਕਰਦੀਆਂ ਸਨ, ਪੁਰਾਣੇ ਦਰਵਾਜ਼ੇ ਹੋਇਆ ਕਰਦੇ, ਉਹਨਾਂ ਉੱਪਰ ਇੱਕ ਚੁਬਾਰਾ ਹੋਇਆ। ਮਹਿਮਾਨ ਨਵਾਜੀ ਹੁੰਦੀ, ਕੋਈ ਮਹਿਮਾਨ ਆਉਂਦੇ ਉਦੋਂ ਚੁਬਾਰਿਆਂ ਦੇ ਵਿੱਚ ਆ ਕੇ ਬੈਠ ਜਾਂਦੇ, ਇੱਥੇ ਬਹਿੰਦੇ, ਖੁੱਲ੍ਹੀ ਹਵਾ ਆਉਂਦੀ, ਏਸੀਆਂ ਤੋਂ ਵੀ ਠੰਡੀ ਹਵਾ, ਲੋਕ ਆਪਦੇ ਇੰਜੋਇਮੈਂਟ ਕਰਦੇ। ਇਹ ਅੱਜ ਦੇ ਬੈੱਡਾਂ ਨਾਲੋਂ ਤਕੜੇ ਮੰਜੇ ਨੇ। ਆ ਤੁਸੀਂ ਮੰਜੇ ਦੇਖ ਸਕਦੇ ਹੋ ਉਸ ਸਮੇਂ ਦੇ ਮੰਜੇ, ਠੀਕ ਹੈ ਨਾ।
ਆ ਬਾਹਰਲੀ ਸਾਈਡ ਹੈ, ਹਵਾ ਆਉਂਦੀ ਠੰਡੀ। ਹਲ ਵੀ ਗਈਆਂ, ਪੰਜਾਲ ਵੀ ਗਈਆਂ। ਆਹ ਕੁਰਸੀਆਂ ਨੇ। ਇਹ ਆਹ ਤੁਸੀਂ ਦੱਸਦੇ ਹੋ ਮਹਾਰਾਜਾ ਰਿਆਸਤ ਪਟਿਆਲਾ ਭੁਪਿੰਦਰ ਸਿੰਘ, ਮਹਾਰਾਜਾ ਭੁਪਿੰਦਰ ਸਿੰਘ। ਇਹਨੂੰ ਤਾਂ ਵੈਸੇ ਲੋਕ ਜਾਣਦੇ ਹੋਣਗੇ, ਇਹਦੀਆਂ ਰਾਣੀਆਂ ਨੇ, ਹਾਂ, ਇਹਨਾਂ ਦੇ ਨਾਮ ਨੇ। ਸੋ ਬਾਈ ਨੇ ਬੜੀ ਹੀ ਸਿੱਦਤ ਦੇ ਨਾਲ ਸਾਂਭ ਕੇ ਇਕੱਲੀ ਇਕੱਲੀ ਚੀਜ਼ ਰੱਖੀ ਹੈ। ਕਿਸੇ ਵੀ ਵੀਰ ਕੋਲੇ ਪੁਰਾਣੀ ਵਿਰਾਸਤੀ ਚੀਜ਼ ਪਈ ਹੋਵੇ, ਜ਼ਰੂਰ ਇੱਥੇ ਜ਼ਰੂਰ ਪਹੁੰਚਦੀ ਕਰਿਓ। ਜੇ ਕੋਈ ਨਹੀਂ ਸਾਂਭ ਸਕਦਾ ਇਹ, ਤਾਂ ਜ਼ਰੂਰ ਇਸ ਜਗ੍ਹਾ 'ਤੇ ਪਹੁੰਚਦੀ ਕਰਿਓ। ਆਪਾਂ ਫਿਰ ਤੁਹਾਨੂੰ ਫਰੰਟ ਦਿਖਾ ਦਿੰਦੇ ਹਾਂ, ਇੱਧਰੋਂ ਰੋਡ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਰੋਡ ਹੈ, ਇਸ ਸਾਈਡੋਂ ਜਿਹੜੀ ਮੇਰੀ ਉਂਗਲ ਹੈ ਆ ਰਹੀ ਹੈ, ਇਸ ਸਾਈਡ ਰਾਮਪੁਰੇ ਤੋਂ, ਰਾਮਪੁਰੇ ਫੂਲ ਤੋਂ ਆਹ ਸਲਾਬਤਪੁਰੇ ਨੂੰ ਸੜਕ ਜਾਂਦੀ ਹੈ। ਓਪੋਜਿਟ ਦੋ ਪੈਲਸ ਆ, ਉੱਥੇ ਇਹ ਵਿਰਾਸਤੀ ਘਰ ਬਣਿਆ ਹੋਇਆ। ਸਰਪੰਚ ਸਵਰਨ ਸਿੰਘ ਸ਼ੇਰਗਿੱਲ ਦਾ ਇਹ ਆਪਣੀ ਪੈਲੀ ਦੇ ਵਿੱਚ ਫ੍ਰੀ ਹੈ ਇਹ। ਇੱਥੇ ਪ੍ਰੀ ਵੈਡਿੰਗ ਸ਼ੂਟ ਕਰੋ, ਆ ਕੇ ਦੇਖੋ, ਆ ਕੇ ਬੈਠੋ, ਆਰਾਮ ਕਰੋ, ਕੋਈ ਪੈਸਾ ਨਹੀਂ, ਫ੍ਰੀ ਹੈ ਸਾਰਾ ਕੁਛ। ਜ਼ਰੂਰ ਪਹੁੰਚਿਓ, ਆਪਣੇ ਬੱਚਿਆਂ ਨੂੰ ਲੈ ਕੇ ਆਇਓ, ਆਪ ਆਇਓ। ਯਾਦ ਰੱਖਿਓ Punjab ਕਿਹੋ ਜਿਹਾ ਹੁੰਦਾ ਸੀ, Punjab ਦੇ ਲੋਕ ਕਿਹੋ ਜਿਹੇ ਹੁੰਦੇ ਸੀ, ਕਿਹੋ ਜਿਹੇ ਮਿਹਨ ਕਿੰਨੇ ਮਿਹਨਤੀ ਲੋਕ ਹੁੰਦੇ ਸੀ, ਕਿਵੇਂ ਹੱਥਾਂ ਦੀ ਕਿਰਤ ਕਰਦੇ ਸੀ। ਜੁੜਿਓ Punjab ਦੇ ਨਾਲ। ਅਕਸਰ ਹੀ ਦੁਬਾਰੇ ਦੁਬਾਰੇ ਫਿਰ ਮੈਂ ਕਰਨਾ, ਉਹ ਕੌਮਾਂ, ਉਹ ਦੇਸ਼, ਉਹ ਸਭ ਕੁਛ ਮਰ ਮਿਟ ਜਾਂਦਾ ਹੁੰਦਾ ਹੈ। ਜਿਹੜੀਆਂ ਕੌਮਾਂ ਦਾ ਆਪਣੀ ਮਾਂ ਬੋਲੀ ਨੂੰ ਟੁੱਟ ਜਾਂਦੀਆਂ, ਆਪਣੇ ਵਿਰਸੇ ਨੂੰ ਟੁੱਟ ਜਾਂਦੀਆਂ ਨੇ, ਠੀਕ ਹੈ ਨਾ ਜੀ। ਇਹ ਜ਼ਰੂਰ ਵਿਜ਼ਿਟ ਕਰਿਓ। ਬਾਈ ਨਾਲ ਵੀ ਦੋ ਚਾਰ ਗੱਲਾਂ ਜ਼ਰੂਰ ਕਰਾਂਗੇ, ਤੁਹਾਡੇ ਨਾਲ ਜ਼ਰੂਰ ਗੱਲਾਂ ਕਰਵਾਵਾਂਗੇ ਬਾਈ ਸਵਰਨ ਸਿੰਘ ਨਾਲ, ਸਰਪੰਚ ਸਵਰਨ ਸਿੰਘ ਨਾਲ। ਜ਼ਰੂਰ ਬਣੇ ਰਹੋ ਵੀਡੀਓ ਦੇ ਨਾਲ। ਕੋਈ ਪੁਰਾਣੀ ਵਿਰਾਸਤੀ ਚੀਜ਼ ਆ ਤੁਸੀਂ ਨਹੀਂ ਸਾਂਭ ਸਕਦੇ, ਜ਼ਰੂਰ ਨੰਬਰ ਮੈਂਸ਼ਨ ਕਰਾਂਗੇ ਵਿੱਚ ਵੀਡੀਓ ਦੇ, ਬਾਈ ਦਾ ਨਾਮ ਲਿਖਾਂਗੇ, ਪਿੰਡ ਦਾ ਨਾਮ ਲਿਖਾਂਗੇ, ਇੱਥੇ ਜ਼ਰੂਰ ਪਹੁੰਚਦੀ ਕਰਿਓ। ਧੰਨਵਾਦ ਸਹਿਤ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਚੰਗੀ ਲੱਗੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਆਪਣੀ ਨੌਜਵਾਨ ਪੀੜ੍ਹੀ ਇਹ ਭਰਾ ਵਿਰਸੇ ਨੂੰ ਦੇਖ ਸਕੇ, Punjabi culture ਨੂੰ ਦੇਖ ਸਕੇ, ਬਰੀਕੀ ਨਾਲ ਦੇਖਣਾ, ਜਾਣਨਾ ਕਰਨਾ। ਜ਼ਰੂਰ ਇੱਥੇ ਆਇਓ ਵਿਰਾਸਤੀ ਘਰ ਦੇ ਵਿੱਚ। ਧੰਨਵਾਦ। ਹਾਂਜੀ ਬਾਈ, ਹੁਣ ਆਪਾਂ ਸਾਰੀ ਵੀਡੀਓ ਨੂੰ ਕਵਰ ਕਰਕੇ ਆਏ ਹਾਂ ਬਾਈ ਕੋਲੇ, ਤੁਹਾਡੇ ਨਾਲ ਥੋੜ੍ਹੀ ਬਹੁਤ ਗੱਲਬਾਤ ਬਾਈ ਨਾਲ ਵੀ ਕਰਾਉਂਦੇ ਹਾਂ। ਕਿਹੜਾ ਪਿੰਡ ਆ ਬਾਈ, ਆਪਦੇ ਮੂੰਹੋਂ ਆਪ ਡਿਟੇਲ ਦੱਸੋ, ਨਾਮ ਕੀ ਹੈ, ਜ਼ਰੂਰ ਨੰਬਰ ਵੀ ਬੋਲੂਗਾ। ਕੋਈ ਵੀ ਤੁਹਾਨੂੰ ਫੇਰ ਦੱਸਦਾ, ਇਸ ਵਿਰਾਸਤੀ ਘਰ ਤੁਹਾਡੇ ਘਰ ਕੋਈ ਚੀਜ਼ ਪਈ ਹੈ, ਜ਼ਰੂਰ ਇੱਥੇ ਪਹੁੰਚਦੀ ਕਰਿਓ। ਆ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਬਾਈ ਜੀ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਸਵਰਨ ਸਿੰਘ ਹੈ ਜੀ, ਬੁਰਜ ਗਿੱਲ।
ਪਿੰਡ ਜੀ? ਬਾਈ ਜਿਹੜੀ ਤੁਸੀਂ ਇਹ ਚੀਜ਼ ਬਣਾਈ ਆ, ਤੁਹਾਨੂੰ ਇਹ ਚੀਜ਼ ਦਾ ਕਦੋਂ ਤੋਂ ਸ਼ੌਂਕ ਸੀਗਾ ਇਹ ਚੀਜ਼ ਦਾ?
ਇਹ ਬਚਪਨ ਤੋਂ ਹੀ ਸ਼ੌਕ ਹੈ ਜੀ, ਜਿਹੜੀਆਂ ਚੀਜ਼ਾਂ ਹੁਣ ਸਾਂਭੀਆਂ ਬਚਪਨ ਤੋਂ, ਕੋਈ ਸਾਡੇ ਵੱਡਿਆਂ ਨੇ ਵੀ ਸਾਂਭੀਆਂ ਸੀ, ਫੇਰ ਵੀ ਮੇਰੇ ਹੱਥ ਲੱਗੀਆਂ ਇਹ।
ਠੀਕ ਹੈ ਜੀ। ਅੱਜ ਕੱਲ੍ਹ ਤਾਂ ਨਹੀਂ, ਇਹ ਚੀਜ਼ਾਂ ਤੋਂ ਬਹੁਤ ਲੋਕ ਦੂਰ ਹੋ ਗਏ।
ਬਿਲਕੁਲ ਪਾਸਾ ਵੱਟ ਗਏ ਜੀ ਲੋਕ।
ਹਾਂਜੀ।
ਹਾਂਜੀ।
ਤੇ ਬਾਈ ਇਹ ਤੁਸੀਂ ਮੰਨ ਕੇ ਚਲੋ ਇਹ ਆਪਣੀ ਪੈਲੀ ਦੇ ਵਿੱਚ ਮੇਨ ਰੋਡ ਦੇ ਉੱਤੇ ਇਹ ਰਾਮਪੁਰਾ ਫੂਲ ਤੋਂ ਸਲਾਬਤਪੁਰੇ ਨੂੰ ਰੋਡ ਜਾਂਦਾ, ਉਸ ਤੇ ਜਗ੍ਹਾ ਤੇ ਚੀਜ਼ ਬਣੀ ਹੈ।
ਹਾਂਜੀ ਹਾਂਜੀ।
ਇਹ ਵਿਰਾਸਤੀ ਘਰ ਹੈ। ਇਹ ਬਾਈ ਉਹ ਰੂਹ ਨੇ ਜਿਹਨੇ ਆਪਣੇ ਵਿਰਸੇ ਨੂੰ ਸਾਂਭ ਕੇ ਰੱਖਿਆ, ਠੀਕ ਹੈ ਨਾ। ਨਹੀਂ ਲੋਕਾਂ ਦੇ ਮ- ਸ਼ੌਂਕ ਦਾ ਤਾਂ ਕੋਈ ਮੁੱਲ ਨਹੀਂ ਹੁੰਦਾ, ਲੋਕ ਹੋਰ ਹੀ ਅਥਾਹ ਸ਼ੌਂਕਾਂ 'ਤੇ ਪੈਸਾ ਖਰਚ ਕਰਦੇ ਆ, ਪਰ ਬਾਈ ਉਹ 'ਚ ਰੂਹ ਰੂਹ ਨੇ ਜਿਹਨੇ ਇੱਕ ਆਪਣੇ Punjabi ਵਿਰਸੇ ਨੂੰ ਸਾਂਭ ਕੇ ਰੱਖਿਆ ਹੋਇਆ, Punjabi culture ਨੂੰ ਸਾਂਭ ਕੇ ਰੱਖਿਆ ਹੋਇਆ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਸਾਡਾ ਪਿਛੋਕੜ Punjab ਕਿਹੋ ਜਿਹਾ ਸੀ। ਸੋ ਵਾਪਸ ਆਈਏ ਆਪਾਂ ਇਸ Punjab ਦੇ ਵਿੱਚ, ਜੁੜੀਏ ਇਸ ਚੀਜ਼ ਦੇ ਨਾਲ। ਜ਼ਰੂਰ ਇਸ ਥਾਂ 'ਤੇ ਆ ਕੇ ਜਾਇਓ। ਇਹ ਰੋ ਜਗ੍ਹਾ ਪਿੰਡ ਬੁਰਜ ਗਿੱਲ, ਰਾਮਪੁਰਾ ਫੂਲ ਤੋਂ ਸਲਾਬਤਪੁਰਾ ਰੋਡ ਜਾਂਦਾ, ਸਾਹਮਣੇ ਦੋ ਪੈਲਸ ਨੇ। ਬਾਈ ਬੋਰਡ ਵੀ ਜ਼ਰੂਰ ਲਾਊਗਾ ਉਸ ਜਗ੍ਹਾ 'ਤੇ, ਜ਼ਰੂਰ ਪਹੁੰਚੋ। ਕਈ ਐਂ ਲੱਗਦਾ ਹੁੰਦਾ ਵੀ ਇਹ ਘਰ ਹੈ, ਪਰ ਜ਼ਰੂਰ ਆਇਓ ਇਸ ਜਗ੍ਹਾ 'ਤੇ, ਜ਼ਰੂਰ ਦੇਖ ਕੇ ਜਾਓ, ਆਪਣੇ ਬੱਚਿਆਂ ਨੂੰ ਦਿਖਾਇਓ ਅਤੇ ਆਪ ਦੇਖ ਕੇ ਜਾਇਓ। ਜਿਹੜੀਆਂ ਉਹ ਕੌਮਾਂ ਅਕਸਰ ਹੀ ਮਰ ਜਾਂਦੀਆਂ ਹੁੰਦੀਆਂ, ਜਿਨ੍ਹਾਂ ਦਾ ਪਿਛੋਕੜ ਮਰ ਜਾਂਦਾ, ਜਿਨ੍ਹਾਂ ਦੀ ਮਾਂ ਬੋਲੀ ਵਿਰਸਾ ਮਰ ਜਾਂਦਾ, ਉਹ ਕੌਮਾਂ ਖਤਮ ਹੋ ਜਾਂਦੀਆਂ। ਸੋ ਆਪਣੇ Punjab ਨੂੰ ਜਿਉਂਦਾ ਰੱਖਣ ਲਈ ਇਹ ਜ ਵਿਰਾਸਤੀ ਘਰ ਦੇ ਵਿੱਚ ਜ਼ਰੂਰ। ਧੰਨਵਾਦ ਸਹਿਤ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਬਾਈ।